ਸਕਦੇ ਹੋ ਕਿ ਖਤਰਾ ਬਿਲਕੁਲ ਹਜੇ ਬਰਕਰਾਰ ਹੈ। ਉਮੀਦ ਜ਼ਰੂਰ ਜਾਗੀ ਹੈ ਕਿਉਂਕਿ ਖਨੌਰੀ ਦੇ ਇਲਾਕੇ ਦੇ ਵਿੱਚ ਗੱਟੇ ਲਾ ਲਾ ਕੇ ਮੈਨੂੰ ਲੱਗਦਾ ਕਿ ਫੁੱਟ ਫੁੱਟ ਇੱਕ ਫੁੱਟ ਜਿਹੜਾ ਕਿਨਾਰੇ ਨੂੰ ਉੱਚਾ ਕੀਤਾ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅੱਠ ਤਰੀਕ ਤੇ ਸਵੇਰੇ ਗਿਆਰਾਂ ਕੁ ਵਜੇ ਦਾ ਟਾਈਮ ਹੈ ਜਿਹੜੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਹੁਣ ਆਪਾਂ ਖੜੇ ਸੀਗੇ ਜੀ ਮੂਨਕ। ਜਿਵੇਂ ਕਿ ਕੱਲ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਜਲਦੀ ਕੋਈ ਨਾ ਕੋਈ ਆਪਾਂ ਨੂੰ ਜਿਹੜੀ ਰਾਹਤ ਦੀ ਖਬਰ ਸੁਣਨ ਨੂੰ ਜ਼ਰੂਰ ਮਿਲੇਗੀ। ਪਹਿਲਾਂ ਇੱਕ ਵਾਰ ਤੁਹਾਡੇ ਨਾਲ ਮੈਂ ਪਿਛਲੇ ਇਲਾਕਿਆਂ ਦੀ ਜਾਣਕਾਰੀ ਸਾਂਝੀ ਕਰਦਾ। ਖਨੌਰੀ ਤੋਂ ਜਿਹੜੀ ਕੁਝ ਖਬਰਾਂ ਆ ਰਹੀਆਂ ਨੇ ਕਿ ਖਨੌਰੀ ਜਿਹੜਾ ਪਾਣੀ ਦਾ ਪੱਧਰ ਹੈ ਲਗਭਗ ਇੰਚ ਡੇਢ ਇੰਚ ਉਹਦੇ ਵਿੱਚ ਗਿਰਾਵਟ ਆਈ ਹੈ। ਕਿਤੇ ਨਾ ਕਿਤੇ ਇੱਕ ਆਪਣੇ ਵਾਸਤੇ, ਕਿਸਾਨ ਵੀਰਾਂ ਵਾਸਤੇ ਇੱਕ ਥੋੜ੍ਹੀ ਜਿਹੀ ਰਾਹਤ ਦੀ ਖਬਰ ਜ਼ਰੂਰ ਹੈ, ਪਰ ਪਾਣੀ ਉੱਥੇ ਲਗਭਗ ਦੋ ਢਾਈ ਫੁੱਟ ਖਤਰੇ ਦੇ ਪੱਧਰ ਤੋਂ ਉੱਪਰ ਹੀ ਚੱਲ ਰਿਹਾ। ਕਿਤੇ ਨਾ ਕਿਤੇ ਹਜੇ ਵੀ ਆਪਾਂ ਨੂੰ ਮੁਸਤੈਦ ਰਹਿਣ ਦੀ ਲੋੜ ਹੈ ਕਿਸਾਨ ਭਰਾਵਾਂ ਨੂੰ। ਜਿੱਦਾਂ ਆਪਾਂ ਪਹਿਲਾਂ ਮਿਹਨਤਾਂ ਆਪਣੀਆਂ ਜਾਰੀ ਨੇ, ਬੰਨਾਂ ਉੱਤੇ ਆਪਾਂ ਨਿਗਰਾਨੀ ਕਰ ਰਹੇ ਹਾਂ, ਹਜੇ ਆਪਾਂ ਨੂੰ ਉੱਦਾਂ ਹੀ ਲਗਾਤਾਰ ਕੁਛ ਕੁ ਟਾਈਮ ਬੰਨਾਂ ਉੱਤੇ ਨਿਗਰਾਨੀ ਕਰਨ ਦੀ ਜ਼ਰੂਰਤ ਹੈ। ਪਰ ਕਿਤੇ ਨਾ ਕਿਤੇ ਇੱਕ ਉਮੀਦ ਜ਼ਰੂਰ ਜਾਗੀ ਹੈ, ਜਿਵੇਂ ਕਿ ਖਨੌਰੀ ਤੋਂ ਅਪਡੇਟ ਆ ਰਹੀ ਸੀਗੀ ਕਿ ਪਾਣੀ ਇੱਕ ਅੱਧਾ ਇੰਚ ਜਿਹੜਾ ਪਾਣੀ ਘਟਿਆ ਹੈ। ਅੱਗੇ ਪਰਮਾਤਮਾ ਮਿਹਰ ਜ਼ਰੂਰ ਕਰੇਗਾ ਕਿ ਹੋਰ ਵੀ ਪਾਣੀ ਘਟੇਗਾ ਤੇ ਆਪਾਂ ਨੂੰ ਚੰਗੀਆਂ ਖਬਰਾਂ ਸੁਣਨ ਨੂੰ ਜ਼ਰੂਰ ਮਿਲਣਗੀਆਂ। ਤੇ ਇਸ ਟਾਈਮ ਆਪਾਂ ਮੂਨਕ ਖੜੇ ਸੀ, ਮੂਨਕ ਦੇ ਇਸ ਟਾਈਮ ਦੇ ਕੀ ਹਾਲਾਤ ਨੇ, ਕਿਹੋ ਜਿਹੀਆਂ ਸਿਚੁਏਸ਼ਨਾਂ ਮੂਨਕ ਦੇ ਵਿੱਚ ਬਣੀਆਂ ਹੋਈਆਂ ਨੇ, ਉਹ ਸਾਰੀ ਜਿਹੜੀ ਜਾਣਕਾਰੀ ਆ ਮੈਂ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਸਾਹਮਣੇ ਜੋ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜੀ, ਇਹ ਕਰ ਰਿਹਾ ਜੀ ਮੂਨਕ ਤੋਂ, ਮੂਨਕ ਦੇ ਇਲਾਕੇ ਤੋਂ। ਇਹ ਜਿਹੜਾ ਸਾਹਮਣੇ ਨੂੰ ਢਵਾਣੇ ਤੋਂ ਮੂਨਕ ਵੱਲ ਨੂੰ ਜਿਹੜਾ ਰੋਡ ਜਾਂਦਾ ਹੈ, ਇਹ ਉਸ ਪੁਲ ਦੀਆਂ ਤਸਵੀਰਾਂ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਫਿਲਹਾਲ ਇੱਥੇ ਓਨਾ ਹੀ ਚੱਲ ਰਿਹਾ, ਓਨੀ ਸਪੀਡ ਦੇ ਵਿੱਚ ਚੱਲ ਰਿਹਾ। ਮੈਂ ਕੁਛ ਵੀਰਾਂ ਨਾਲ ਗੱਲਬਾਤ ਵੀ ਕੀਤੀ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਇੱਥੇ ਪਾਣੀ ਦਾ ਪੱਧਰ ਹੈ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਟਿਕ ਚੁੱਕਿਆ ਹੈ। ਨਾ ਤਾਂ ਬਹੁਤ ਜ਼ਿਆਦਾ ਕੋਈ ਉਹਦੇ ਵਿੱਚ ਵਾਧਾ ਹੋਇਆ ਅਤੇ ਨਾ ਹੀ ਬਹੁਤ ਜ਼ਿਆਦਾ ਗਿਰਾਵਟ ਹੋਈ ਹੈ। ਮਤਲਬ ਕਿ ਲਗਭਗ ਕੁਛ ਕੁ ਸਮੇਂ ਤੋਂ ਜਿਹੜਾ ਪਾਣੀ ਇੱਥੇ ਟਿਕ ਕੇ ਚੱਲ ਰਿਹਾ। ਆਪਾਂ ਅੱਗੇ ਵੀ ਚੱਲਦੇ ਹਾਂ, ਅੱਗੇ ਕਿਸਾਨ ਵੀਰਾਂ ਵੱਲੋਂ ਕੀ ਕੋਸ਼ਿਸ਼ਾਂ ਜਾਰੀ ਨੇ ਉਹ ਸਾਰੀਆਂ ਗਰਾਊਂਡ ਲੈਵਲ 'ਤੇ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਟਰਾਲੀਆਂ ਵਗੈਰਾ, ਗੱਟੇ ਵਗੈਰਾ ਭਰ ਕੇ ਫਿਲਹਾਲ ਕੋਸ਼ਿਸ਼ਾਂ ਉੱਦਾਂ ਹੀ ਜਾਰੀ ਨੇ। ਹਾਲਾਤ ਕੁਛ ਉੱਦਾਂ ਦੇ ਹੀ ਬਣੇ ਹੋਏ ਨੇ ਕਿਉਂਕਿ ਹਜੇ ਜ਼ਰੂਰਤ ਹੈ ਲਗਾਤਾਰ ਕੁਛ ਕੁ ਟਾਈਮ ਉੱਦਾਂ ਹੀ ਨਿਗਰਾਨੀ ਰੱਖਣ ਦੀ, ਕਿਉਂਕਿ ਜਿਵੇਂ ਕਿ ਪਹਿਲਾਂ ਵੀ ਆਪਾਂ ਗੱਲ ਗੱਲਬਾਤ ਕਰ ਰਹੇ ਸੀਗੇ ਕਿ ਇਹ ਜਿਹੜੇ ਇਲਾਕੇ ਨੇ ਇੱਥੇ ਜਿਹੜੀਆਂ ਜ਼ਮੀਨਾਂ ਨੀਵੀਆਂ ਨੇ ਤੇ ਪਾਣੀ ਜਿਹੜਾ ਜ਼ਮੀਨੀ ਪੱਧਰ ਤੋਂ ਸੱਤ ਅੱਠ ਫੁੱਟ ਉੱਪਰ ਹੀ ਚੱਲ ਰਿਹਾ, ਤਾਂ ਕਿਤੇ ਨਾ ਕਿਤੇ ਖਤਰਾ ਬਿਲਕੁਲ ਬਰਕਰਾਰ ਹੈ ਫਿਲਹਾਲ ਹਜੇ ਵੀ ਬੰਨਾਂ ਦੇ ਟੁੱਟਣ ਦਾ। ਤਾਂ ਇਸ ਕਰਕੇ ਕਿਸਾਨ ਵੀਰਾਂ ਵੱਲੋਂ ਪੂਰੀ ਚੌਕਸੀ ਵਰਤੀ ਜਾ ਰਹੀ ਹੈ, ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ। ਤੇ ਆਪਾਂ ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਜਾ ਕੇ ਮੈਂ ਤੁਹਾਡੇ ਨਾਲ ਕੁਝ ਵੀਡੀਓ ਜਾਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਵੀਰਾਂ ਵੱਲੋਂ ਕੀ ਮਿਹਨਤਾਂ ਤੇ ਕੋਸ਼ਿਸ਼ਾਂ ਇਸ ਟਾਈਮ ਕੀਤੀਆਂ ਜਾ ਰਹੀਆਂ ਨੇ। ਸਾਹਮਣੇ ਤੁਸੀਂ ਤਸਵੀਰਾਂ ਦੇਖ ਵੀ ਸਕਦੇ ਹੋ ਕਿ ਖਤਰਾ ਬਿਲਕੁਲ ਹਜੇ ਬਰਕਰਾਰ ਹੈ। ਇਹ ਜੋ ਤਸਵੀਰਾਂ ਨੇ ਮੂਨਕ ਦੇ ਇਲਾਕੇ ਦੀਆਂ ਨੇ, ਤਾਂ ਖਤਰਾ ਬਿਲਕੁਲ ਬਰਕਰਾਰ ਹੈ, ਪਾਣੀ ਬਿਲਕੁਲ ਕਿਨਾਰਿਆਂ ਦੇ ਨਾਲ ਲੱਗ ਕੇ ਚੱਲ ਰਿਹਾ। ਉਹ ਸਾਹਮਣੇ ਜਿਹੜੇ ਤੁਸੀਂ ਕਿਨਾਰੇ ਦੇਖ ਰਹੇ ਹੋ ਉਹਨਾਂ ਦੇ ਵਿੱਚ ਸਿਰਫ ਮੈਨੂੰ ਲੱਗਦਾ ਕਿ ਪੰਜ ਛੇ ਇੰਚ ਵੱਧ ਤੋਂ ਵੱਧ, ਜੇ ਆਪਾਂ ਲਾਗੇ ਜਾ ਕੇ ਗੱਲ ਕਰੀਏ ਮੈਨੂੰ ਲੱਗਦਾ ਇੱਕ ਫੁੱਟ ਦਾ ਹੀ ਗੈਪ ਹੋਏਗਾ। ਤਾਂ ਕਿਤੇ ਨਾ ਕਿਤੇ ਖਤਰਾ ਹਜੇ ਵੀ ਬਰਕਰਾਰ ਹੈਗਾ।
ਦੂਜੇ ਬੰਨੇ ਵੀਰਾਂ ਵੱਲੋਂ ਪੂਰੀਆਂ ਕੋਸ਼ਿਸ਼ਾਂ ਜਾਰੀ ਨੇ, ਪੂਰੀਆਂ ਮਿਹਨਤਾਂ ਜਾਰੀ ਨੇ ਇਹਨਾਂ ਨੂੰ ਬੰਨਾਂ ਨੂੰ ਪੱਕਾ ਕਰਨ ਦੀਆਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਘਾਰ ਵਗੈਰਾ ਦੀ ਸਾਫ ਪੈਂਦੀ ਹੈ ਉਸ ਨੂੰ ਰੋਕਣ ਦੀਆਂ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬੰਨਾਂ ਦੇ ਉੱਪਰ ਨਾ ਇਸ ਤਰ੍ਹਾਂ ਪੰਨੇ ਵਗੈਰਾ ਪਾ ਕੇ, ਤਰਪਾਲਾਂ ਵਗੈਰਾ ਪਾ ਕੇ, ਜਿੱਥੋਂ ਵੀ ਜ਼ਿਆਦਾ ਲੱਗ ਰਿਹਾ ਕਿ ਬੰਨ ਟੁੱਟਣ ਦੀ, ਜਿਹੜੇ ਬੰਨ ਜ਼ਿਆਦਾ ਕਮਜ਼ੋਰ ਨੇ, ਉਹਨਾਂ ਨੂੰ ਇਸ ਤਰ੍ਹਾਂ ਬੰਨਾਂ ਨੂੰ ਪੰਨੇ ਵਗੈਰਾ ਪਕਾ ਪਾ ਕੇ ਜਾਂ ਗੱਟੇ ਵਗੈਰਾ ਲਗਾ ਕੇ ਉਹਨਾਂ ਨੂੰ ਜਿਹੜਾ ਕਿ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਜਗ੍ਹਾ ਤੇ, ਜਿਹੜੀ ਜਗ੍ਹਾ ਤੇ ਮੈਂ ਖੜ੍ਹਾ, ਇੱਥੋਂ ਤਾਂ ਬੰਨ ਕੁਛ ਜ਼ਿਆਦਾ ਹੀ ਕਮਜ਼ੋਰ ਹੈ ਕਿਉਂਕਿ ਢਿੱਗਾਂ ਵਗੈਰਾ ਡਿੱਗੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਪੰਨੇ ਵਗੈਰਾ ਪਾ ਕੇ ਤੇ ਗੱਟੇ ਲਾ ਕੇ ਇਸ ਨੂੰ ਮਜ਼ਬੂਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਤੇ ਜਿਵੇਂ ਕਿ ਮੈਂ ਗੱਲਬਾਤ ਕਰ ਰਿਹਾ ਸੀਗਾ, ਇਹ ਜਿਹੜਾ ਏਰੀਆ ਹੈ ਆਪਾਂ ਕਹਿ ਸਕਦੇ ਬਹੁਤ ਜ਼ਿਆਦਾ ਸੈਂਸੀਟਿਵ ਹੈ। ਸੈਂਸੀਟਿਵ ਆਲਰੇਡੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਪਾਣੀ ਹਜੇ ਵੀ ਜ਼ਮੀਨੀ ਪੱਧਰ ਤੋਂ ਸੱਤ ਅੱਠ ਫੁੱਟ ਉੱਚੇ ਚੱਲ ਰਿਹਾ ਤੇ ਉੱਚਾ ਚੱਲ ਰਿਹਾ ਤੇ ਕਿਨਾਰਿਆਂ ਦੇ ਨਾਲ ਬਿਲਕੁਲ ਲੱਗ ਕੇ ਚੱਲ ਰਿਹਾ। ਤੇ ਦੂਜੇ ਬੰਨੇ ਮੈਂ ਪਹਿਲਾਂ ਜਿਵੇਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ, ਜਾਣਕਾਰੀ ਸਾਂਝੀ ਕੀਤੀ ਕਿ ਕਿਤੇ ਨਾ ਕਿਤੇ ਇੱਕ ਉਮੀਦ ਜਾਗੀ ਜ਼ਰੂਰ ਹੈ। ਜਿਵੇਂ ਕਿ ਖਨੌਰੀ ਦੀ ਗੱਲਬਾਤ ਕਰ ਰਿਹਾ ਸੀਗਾ ਤੇ ਉੱਥੇ ਥੋੜ੍ਹਾ ਜਿਹਾ ਪਾਣੀ ਦੇ ਪੱਧਰ ਵਿੱਚ ਗਿਰਾਵਟ ਜ਼ਰੂਰ ਆਈ ਹੈ, ਮਤਲਬ ਕਿ ਇੱਕ ਡੇਢ ਇੰਚ ਦੀ ਗਿਰਾਵਟ ਜ਼ਰੂਰ ਆਈ ਹੈ। ਪਿੱਛੇ ਗੱਲ ਕਰੀਏ ਜਿਵੇਂ ਪਾਣੀ ਮਾਰਕੰਡੇ ਦਰਿਆ ਦਾ ਇਹਦੇ ਵਿੱਚ ਪਾਣੀ ਆ ਰਿਹਾ ਤੇ ਟਾਂਗਰੀ ਨਦੀ ਦਾ, ਤੇ ਟਾਂਗਰੀ ਨਦੀ ਦੇ ਪਾਣੀ ਦੇ ਵਿੱਚ ਵੀ ਕਿਤੇ ਨਾ ਕਿਤੇ ਗਿਰਾਵਟ ਆਈ ਹੈ ਤੇ ਕਿਤੇ ਨਾ ਕਿਤੇ ਇੱਕ ਉਮੀਦ ਜ਼ਰੂਰ ਜਾਗੀ ਹੈ ਕਿ ਬਹੁਤ ਹੀ ਜਲਦ ਆਪਾਂ ਨੂੰ ਇੱਕ ਗੁੱਡ ਨਿਊਜ਼ ਦਾ ਚੰਗੀ ਖਬਰ ਪਿਛਲੇ ਇਲਾਕਿਆਂ 'ਚੋਂ ਸੁਣਨ ਲਈ ਜ਼ਰੂਰ ਮਿਲੇਗੀ। ਪਰ ਹਜੇ ਵੀ ਜ਼ਰੂਰਤ ਹੈ ਕਿਸਾਨ ਭਰਾਵਾਂ ਨੂੰ, ਜਿੱਦਾਂ ਆਪਾਂ ਲਗਾਤਾਰ ਕਾਫੀ ਟਾਈਮ ਤੋਂ ਮੰਨ ਕੇ ਚੱਲੋ ਕਿ ਇੰਨਾ ਲੰਬਾ ਪਾਣੀ ਕਦੇ ਚੱਲਿਆ ਨਹੀਂ, ਪਰ ਬਹੁਤ ਦਿਨ ਹੋ ਗਏ ਆਪਾਂ ਨੂੰ ਮਿਹਨਤਾਂ ਕਰਦਿਆਂ ਨੂੰ, ਤੇ ਇੱਦਾਂ ਹੀ ਲਗਾਤਾਰ ਕੁਛ ਕੁ ਦਿਨ ਹੋਰ, ਕੁਛ ਕੁ ਟਾਈਮ ਹੋਰ ਆਪਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ। ਆਪਾਂ ਜਿੱਦਾਂ ਬਚਾਅ ਕੀਤਾ ਹੈ ਤੇ ਇੱਦਾਂ ਹੀ ਲਗਾਤਾਰ ਆਪਾਂ ਨੂੰ ਬਚਾਅ ਕਰਨ ਦੀ ਜ਼ਰੂਰਤ ਹੈ ਔਰ ਬਹੁਤ ਹੀ ਜਲਦ ਆਪਾਂ ਨੂੰ ਕੋਈ ਨਾ ਕੋਈ ਵਧੀਆ ਜਾਂ ਗੁੱਡ ਨਿਊਜ਼ ਪਿਛਲੇ ਇਲਾਕਿਆਂ 'ਚੋਂ ਸੁਣਨ ਲਈ ਮਿਲੇਗੀ ਕਿ ਪਾਣੀ ਦੇ ਵਿੱਚ ਇੱਕ ਭਾਰੀ ਗਿਰਾਵਟ ਆ ਗਈ ਹੈ। ਇਹ ਜੋ ਸਿੱਧੀਆਂ ਤਸਵੀਰਾਂ ਸੀਗੀਆਂ ਮੈਂ ਤੁਹਾਡੇ ਨਾਲ ਮੂਨਕ ਦੇ ਇਲਾਕੇ ਤੋਂ ਸਾਂਝੀਆਂ ਕਰ ਰਿਹਾ ਸੀਗਾ ਤੇ ਮੂਨਕ ਦੇ ਇਲਾਕੇ ਦੇ ਇਸ ਟਾਈਮ ਕਿਹੋ ਜਿਹੇ ਹਾਲਾਤ ਨੇ ਤੇ ਕਿਸਾਨ ਵੀਰਾਂ ਵੱਲੋਂ ਕੀ ਜੱਦੋ ਜਹਿਦ ਜਾਂ ਮਿਹਨਤਾਂ ਕੀਤੀਆਂ ਜਾ ਰਹੀਆਂ ਨੇ, ਉਹ ਗਰਾਊਂਡ ਲੈਵਲ ਤੇ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਬੰਨ ਬਹੁਤ ਕਮਜ਼ੋਰ ਨੇ ਤੇ ਇਸ ਤਰ੍ਹਾਂ ਛੋਟੀਆਂ ਛੋਟੀਆਂ ਟਰਾਲੀਆਂ ਦੇ ਵਿੱਚ ਗੱਟੇ ਵਗੈਰਾ ਲੈ ਕੇ ਜਾਏ ਜਾ ਰਹੇ ਨੇ ਤੇ ਫਿਲਹਾਲ ਲਗਾਤਾਰ ਮਿੱਟੀ ਪਾ ਕੇ ਬੰਨਾਂ ਨੂੰ ਉੱਚੇ ਕਰਨ ਦੀ ਕੋਸ਼ਿਸ਼, ਬੰਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਬਿਲਕੁਲ ਜਾਰੀ ਹੈ। ਇੱਕ ਬੰਨੇ ਚਲੋ ਮੈਂ ਤੁਹਾਨੂੰ ਤੁਹਾਡੇ ਨਾਲ ਪਾਣੀ ਦੇ ਵਧਣ ਜਾਂ ਘਟਣ ਦਾ ਜਿਹੜੀ ਵਧਣ ਜਾਂ ਘਟਣ ਦੀ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ ਤੇ ਦੂਜੇ ਬੰਨੇ ਮੇਰੀ ਇਹ ਕੋਸ਼ਿਸ਼ ਜਾਰੀ ਹੈ ਕਿ ਮੈਂ ਉਹ ਮੂਮੈਂਟਸ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਉਹ ਜਾਣਕਾਰੀ ਵੀ ਤੁਹਾਡੇ ਨਾਲ ਸ਼ੇਅਰ ਸ਼ੇਅਰ ਕਰਾਂ ਕਿ ਮੇਰੇ ਜਿਹੜੇ ਕਿਸਾਨ ਭਰਾ ਨੇ ਦਿਨ ਰਾਤ ਜਾਗ ਕੇ ਕਿੱਦਾਂ ਮਿਹਨਤਾਂ ਕਰ ਰਹੇ ਨੇ। ਸ਼ਾਇਦ ਬਹੁਤ ਹੀ ਘੱਟ ਲੋਕ ਜਾਂ ਬਹੁਤ ਹੀ ਘੱਟ ਜਿਹੜੇ ਸੋਸ਼ਲ ਮੀਡੀਆ ਮੇਰੇ ਕਿਸਾਨ ਵੀਰਾਂ ਦੀ ਜਿਹੜੀ ਦਿਨ ਰਾਤ ਦੀ ਮਿਹਨਤ ਇੱਦਾਂ ਦਿਖਾ ਰਹੇ ਹੋਣਗੇ, ਬਟ ਮੇਰੀ ਕੋਸ਼ਿਸ਼ ਜਾਰੀ ਹੈ ਕਿ ਮੈਂ ਪਾਣੀ ਦੇ ਵਟਣ ਵਧਣ ਔਰ ਘਟਣ ਦੀ ਜਾਣਕਾਰੀ ਦੇ ਨਾਲ ਨਾਲ ਮੇਰੇ ਕਿਸਾਨ ਵੀਰ ਕਿੱਦਾਂ ਦਿਨ ਰਾਤ ਇੱਕ ਕਰਕੇ, ਕਿੱਦਾਂ ਮਿਹਨਤਾਂ ਕਰਕੇ ਕੋਸ਼ਿਸ਼ਾਂ ਕਰ ਰਹੇ ਨੇ ਤੇ ਉਹ ਸਾਰੀ ਜਾਣਕਾਰੀ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ।
ਸਾਹਮਣੇ ਜੋ ਤਸਵੀਰਾਂ ਨੇ ਮੈਂ ਤੁਹਾਡੇ ਨਾਲ ਮੂਨਕ ਦੇ ਇਲਾਕੇ ਚੋਂ ਸਾਂਝੀਆਂ ਕਰ ਰਿਹਾ। ਮੂਨਕ ਹੋ ਗਿਆ, ਮਕੋਰੜ ਸਾਹਿਬ ਹੋ ਗਿਆ, ਫੁਲਦ ਹੋ ਗਿਆ, ਜਾਂ ਫਿਰ ਨਾਲ ਲੱਗਦੇ ਹਾਂਡਾ ਵਗੈਰਾ, ਜਿੰਨੇ ਵੀ ਜਾਖਲ ਤੱਕ ਦੇ ਜਿੰਨੇ ਵੀ ਇਲਾਕੇ ਨੇ, ਚਾਹੇ ਪਿਛਲੇ ਇਲਾਕੇ ਨੇ, ਤਾਂ ਲਗਾਤਾਰ ਮੇਰੇ ਕਿਸਾਨ ਭਰਾ ਇੱਦਾਂ ਹੀ ਦਿਨ ਰਾਤ ਜਾ ਕੇ ਮਿਹਨਤਾਂ ਕਰ ਰਹੇ ਨੇ ਦਿਨ ਰਾਤ। ਇਹਨਾਂ ਦੇ ਵਿੱਚ ਤਾਂ ਕੁਛ ਵੀਰ ਤਾਂ ਇੱਦਾਂ ਦੇ ਵੀ ਨੇ ਜਿਹੜੇ ਲਗਾਤਾਰ ਇੱਕ ਮਹੀਨੇ ਤੋਂ ਇੱਦਾਂ ਲਗਾਤਾਰ ਲੱਗੇ ਹੋਏ ਨੇ, ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਆਪਣੇ ਇਲਾਕੇ ਨੂੰ, ਆਪਣੀਆਂ ਫਸਲਾਂ ਨੂੰ ਬਚਾਇਆ ਜਾ ਸਕੇ। ਤੇ ਇੱਕ ਵਾਰ ਫਿਰ ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ ਕਿ ਕੁਛ ਇਸ ਤਰੀਕੇ ਨਾਲ ਪਾਣੀ ਹਜੇ ਵੀ ਮੂਨਕ ਦੇ ਇਲਾਕੇ ਦੇ ਵਿੱਚ ਕਿਨਾਰਿਆਂ ਦੇ ਨਾਲ ਲੱਗ ਕੇ ਚੱਲ ਰਿਹਾ। ਜਿਵੇਂ ਕਿ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਗੱਟੇ ਲਾ ਲਾ ਕੇ ਮੈਨੂੰ ਲੱਗਦਾ ਕਿ ਫੁੱਟ ਫੁੱਟ ਇੱਕ ਫੁੱਟ ਜਿਹੜਾ ਕਿਨਾਰੇ ਨੂੰ ਉੱਚਾ ਕੀਤਾ ਗਿਆ, ਤੇ ਕਿਤੇ ਨਾ ਕਿਤੇ ਖਤਰਾ ਹਜੇ ਵੀ ਮੂਨਕ ਦੇ ਇਲਾਕੇ ਦੇ ਵਿੱਚ ਬਰਕਰਾਰ ਹੈ। ਤੇ ਇੱਕ ਵਾਰ ਫਿਰ ਮੈਂ ਤੁਹਾਡੇ ਤੋਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਦਾ ਕਿ ਇੱਕ ਉਮੀਦ ਜ਼ਰੂਰ ਜਾਗੀ ਹੈ, ਕਿਉਂਕਿ ਖਨੌਰੀ ਦੇ ਇਲਾਕੇ ਦੇ ਵਿੱਚ, ਪਿਛਲੇ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀਆਂ ਜਿਹੜੀਆਂ ਖਬਰਾਂ ਸੁਣਨ ਨੂੰ ਮਿਲੀਆਂ ਨੇ ਕਿ ਪਾਣੀ ਦਾ ਪੱਧਰ ਇੰਚ ਡੇਢ ਇੰਚ ਘਟਣਾ ਸ਼ੁਰੂ ਹੋਇਆ। ਤੇ ਜੇਕਰ ਇਹ ਗੱਲ ਸੱਚ ਹੁੰਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਪੱਧਰ ਹੋਰ ਘਟਦਾ, ਤਾਂ ਕਿਤੇ ਨਾ ਕਿਤੇ ਕਿਸਾਨ ਵੀਰਾਂ ਵਾਸਤੇ ਤਾਂ ਆਪਣੇ ਸਾਰਿਆਂ ਵਾਸਤੇ ਰਾਹਤ ਦੀ ਬਹੁਤ ਵੱਡੀ ਖਬਰ ਹੋਏਗੀ। ਤੇ ਫਿਲਹਾਲ ਇੱਕ ਵਾਰ ਆਪਾਂ ਖਨੌਰੀ ਵੀ ਚੱਲਾਂਗੇ, ਖਨੌਰੀ ਦੇ ਇਸ ਟਾਈਮ ਦੇ ਕੀ ਹਾਲਾਤ ਨੇ, ਖਨੌਰੀ ਕਿੰਨਾ ਕੁ ਪਾਣੀ ਦਾ ਪੱਧਰ ਚੱਲ ਰਿਹਾ, ਘਟਿਆ ਵਧਿਆ, ਉਹ ਸਾਰੀ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਤਾਂ ਫਿਲਹਾਲ ਮੇਰੀ ਕੋਸ਼ਿਸ਼ ਜਾਰੀ ਹੈ ਕਿ ਪਾਣੀ ਦੇ ਪੱਧਰ ਦੇ ਘਟਣ ਔਰ ਵਧਣ ਦੇ ਨਾਲ ਨਾਲ ਮੈਂ ਕਿਸਾਨ ਵੀਰਾਂ ਦੇ ਮੂਮੈਂਟਸ ਵੀ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਮੇਰੇ ਵੀਰ ਦਿਨ ਰਾਤ ਜਾ ਕੇ ਕਿੱਦਾਂ ਮਿਹਨਤਾਂ ਕਰ ਰਹੇ ਨੇ। ਇਹ ਸੌਖਾ ਨਹੀਂ ਹੈ, ਕਿਉਂਕਿ ਫੋਨ 'ਤੇ ਬੈਠ ਕੇ ਚੀਜ਼ਾਂ ਦੇਖਣੀਆਂ ਬਹੁਤ ਆਸਾਨ ਨੇ, ਬਸ ਜਦੋਂ ਆਪਾਂ ਗਰਾਊਂਡ ਲੈਵਲ 'ਤੇ ਸਾਰੀਆਂ ਚੀਜ਼ਾਂ ਦੇਖਦੇ ਹਾਂ ਨਾ, ਤਾਂ ਬਹੁਤ ਔਖਾ ਇਹ ਚੀਜ਼। ਰਾਤ ਨੂੰ ਜਾਗਣਾ ਬਹੁਤ ਔਖਾ ਹੈ। ਇਸ ਤਰ੍ਹਾਂ ਦਿਨ ਦੇ ਵਿੱਚ ਹੀ ਮਿਹਨਤ ਕਰਨੀ ਔਖੀ ਹੈ, ਤੇ ਰਾਤ ਨੂੰ ਵੀ ਮੇਰੇ ਭਰਾ ਕੀ ਕਰਦੇ ਨੇ, ਲੱਗੇ ਰਹਿੰਦੇ ਨੇ, ਚੌਵੀ ਘੰਟੇ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤੇ ਵਾਹਿਗੁਰੂ ਮਿਹਰ ਕਰੇ, ਇਹਨਾਂ ਦੀ ਮਿਹਨਤ ਰੰਗ ਲਿਆਵੇ ਤੇ ਇਹ ਜਿਹੜੀ ਲੜਾਈ ਇਹ ਲੜ ਰਹੇ ਨੇ, ਪਰਮਾਤਮਾ ਕਰੇ ਕਿ ਇਹ ਜ਼ਰੂਰ ਜਿੱਤਣ। ਤੇ ਉਮੀਦ ਵੀ ਜਾਗੀ ਹੈ ਕਿ ਇਹ ਲੜਾਈ ਆਪਾਂ ਜਿੱਤਾਂਗੇ ਵੀ, ਕਿਉਂਕਿ ਪਿਛਲੇ ਇਲਾਕਿਆਂ ਦੇ ਵਿੱਚੋਂ ਕਿਤੇ ਨਾ ਕਿਤੇ ਥੋੜ੍ਹੀਆਂ ਬਹੁਤੀਆਂ ਰਾਹਤ ਦੀਆਂ ਖਬਰਾਂ ਆਪਾਂ ਨੂੰ ਸੁਣਨ ਨੂੰ ਜ਼ਰੂਰ ਮਿਲਣੀਆਂ ਨੇ। ਜਿਵੇਂ ਕਿ ਮੈਂ ਗੱਲਬਾਤ ਕਰ ਰਿਹਾ ਸੀਗਾ ਕਿ ਮੈਂ ਪੁਲ ਦੇ ਉੱਤੇ ਕੁਛ ਵੀਰਾਂ ਨਾਲ ਗੱਲਬਾਤ ਵੀ ਕੀਤੀ ਸੀਗੀ, ਉਹਨਾਂ ਨੇ ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਜਿਹੜਾ ਪਾਣੀ ਹੈ ਇੱਕ ਵਾਰ ਕੱਲ੍ਹ ਰਾਤ ਤੋਂ ਜਾਂ ਕੁਛ ਸਮੇਂ ਤੋਂ ਇੱਥੇ ਟਿਕ ਕੇ ਚੱਲ ਰਿਹਾ ਹੈ, ਨਾ ਤਾਂ ਜ਼ਿਆਦਾ ਵਧਿਆ ਹੈ ਤੇ ਨਾ ਹੀ ਜ਼ਿਆਦਾ ਘਟਿਆ, ਮਤਲਬ ਇੱਕ ਜਗ੍ਹਾ 'ਤੇ ਸਟੇਬਲ ਜਿਹਾ ਹੋ ਕੇ ਟਿਕ ਕੇ ਚੱਲ ਰਿਹਾ। ਤਾਂ ਕਿਤੇ ਨਾ ਕਿਤੇ ਇਹ ਥੋੜ੍ਹਾ ਜਿਹਾ ਰਾਹਤ ਦੀ ਖਬਰ ਹੈ, ਪਰ ਜੇਕਰ ਗੱਲ ਕਰੀਏ ਖਤਰਾ ਬਿਲਕੁਲ ਬਰਕਰਾਰ ਹੈ, ਕਿਉਂਕਿ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਤੇ ਸਭ ਤੋਂ ਵੱਡੀ ਰਾਹਤ ਦੀ ਖਬਰ ਆਪਾਂ ਨੂੰ ਉਦੋਂ ਹੀ ਮਿਲਣੀ ਹੈ ਜਦੋਂ ਆਪਾਂ ਨੂੰ ਇਹ ਸੁਣਨ ਨੂੰ ਮਿਲੇਗਾ ਕਿ ਪਾਣੀ ਦੇ ਵਿੱਚ ਫੁੱਟਾਂ ਦੇ ਵਿੱਚ ਕਾਫੀ ਵੱਡੀ ਗਿਰਾਵਟ ਆ ਗਈ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਹੀ ਆਪਾਂ ਨੂੰ ਜਿਹੜੀ ਖਬਰ ਮੂਨਕ ਦੇ ਇਲਾਕੇ 'ਚੋਂ, ਪਿਛਲੇ ਇਲਾਕਿਆਂ 'ਚੋਂ, ਚਾਹੇ ਉਹ ਚੀਕਾ ਹੋ ਗਿਆ, ਖਨੌਰੀ ਹੋ ਗਿਆ, ਉੱਥੋਂ ਸੁਣਨ ਨੂੰ ਜ਼ਰੂਰ ਮਿਲੇ ਕਿ ਪਾਣੀ ਵੱਡੇ ਪੱਧਰ 'ਤੇ ਘੱਟ ਚੁੱਕਿਆ ਹੈ। ਬਾਕੀ ਵਾਹਿਗੁਰੂ ਮਿਹਰ ਕਰੇ ਕਿਸਾਨ ਭਰਾਵਾਂ ਉੱਤੇ, ਸਾਰੇ ਇਲਾਕੇ ਉੱਤੇ, ਆਪਣੀਆਂ ਜਿਹੜੀਆਂ ਫਸਲਾਂ ਨੇ ਉਹ ਸੇਫ ਰਹਿਣ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਹ ਸਾਰਾ ਵੈਸੇ ਕੁਦਰਤ ਪਰਮਾਤਮਾ ਦੇ ਹੱਥ ਹੈ, ਜੋ ਕਰਨਾ ਉਹਨਾਂ ਨੇ ਕਰਨਾ, ਬਟ ਆਪਾਂ ਸਿਰਫ ਅਰਦਾਸ ਕਰ ਸਕਦੇ ਹਾਂ ਤੇ ਇਹ ਅਰਦਾਸ ਆਪਣੀ ਜਾਰੀ ਰਹਿਣੀ ਚਾਹੀਦੀ ਹੈ, ਆਪਣੀਆਂ ਮਿਹਨਤਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ। ਤੇ ਕੁਛ ਇਸ ਕਦਰ ਮੇਰੇ ਵੀਰ ਲਗਾਤਾਰ ਮਿਹਨਤਾਂ ਕਰ ਰਹੇ ਨੇ, ਤੇ ਅੱਗੇ ਦੀ ਜੋ ਵੀ ਜਾਣਕਾਰੀ ਰਹਿੰਦੀ ਹੈ ਖਨੌਰੀ ਤੇ ਪਿਛਲੇ ਇਲਾਕਿਆਂ ਤੋਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ। ਧੰਨਵਾਦ।